British Columbia 'ਚ ਉੱਨੀ ਅਕਤੂਬਰ ਨੂੰ ਇਲੈਕਸ਼ਨ ਨੇ ਤੇ ਤਿੰਨੇ ਪ੍ਰਮੁੱਖ ਪਾਰਟੀਆਂ ਵੱਲੋਂ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਸਮੇਂ ਦੌਰਾਨ ਬਹੁਤ ਸਾਰੇ ਮੁੱਦੇ ਇਲੈਕਸ਼ਨ ਦੇ ਵਿੱਚ ਅਹਿਮ ਰਹਿਣ ਵਾਲੇ ਨੇ। ਇਹਨਾਂ ਵਿੱਚੋਂ ਹੈਲਥ ਕੇਅਰ ਇੱਕ ਪ੍ਰਮੁੱਖ ਮੁੱਦਾ ਹੈ ਤੇ ਹੈਲਥ ਕੇਅਰ ਦੇ ਮਾਮਲੇ ਦੇ ਵਿੱਚ ਬਹੁਤ ਸਾਰੇ ਐਡਵੋਕੇਸੀ ਗਰੁੱਪ ਇਸ ਸਮੇਂ ਆਪਣੀਆਂ ਟਿੱਪਣੀਆਂ ਕਰ ਰਹੇ ਨੇ। ਇੱਕ ਐਡਵੋਕੇਸੀ ਗਰੁੱਪ ਨੇ ਕਿਹਾ ਕਿ ਇਸ ਚੋਣ ਪ੍ਰਚਾਰ ਦੌਰਾਨ ਦੇਖ ਰਹੇ ਨੇ ਕਿ ਪਾਰਟੀਆਂ ਦੇ ਲੀਡਰਜ਼ ਹੈਲਥ ਕੇਅਰ ਸੈਕਟਰ ਵਿੱਚ ਸੁਧਾਰ ਲਈ ਕੀ ਯੋਜਨਾਵਾਂ ਸਾਂਝੀਆਂ ਕਰਨਗੇ। B C health coalition ਵੱਲੋਂ ਆਪਣੀਆਂ ਮੰਗਾਂ ਵਿੱਚ ਕਿਹਾ ਗਿਆ ਹੈ ਕਿ ਛੇ ਪ੍ਰਮੁੱਖ ਕੀ ਇਸ਼ੂ ਹਨ, ਜਿਸ ਵਿੱਚ ਸੀਨੀਅਰਸ ਲਈ ਹੈਲਥ ਕੇਅਰ ਐਕਸੈਸ ਇੰਪਰੂਵ ਕਰਨਾ, universal access to essential medicine, better access to primary care, reduce surgery wait time ਅਤੇ sustainable working conditions for health care workers ਇਸ ਦੀਆਂ ਪ੍ਰਮੁੱਖ ਮੰਗਾਂ ਨੇ। ਇਸ ਤੋਂ ਇਲਾਵਾ ਹੈਲਥ ਕੇਅਰ ਲਈ ਜ਼ਿਆਦਾ ਫੰਡਿੰਗ ਵੀ ਇਸ ਕੋਲੀਸ਼ਨ ਦੇ ਵੱਲੋਂ ਮੰਗੀ ਗਈ ਹੈ। ਇਸ ਦੇ ਡਾਇਰੈਕਟਰ ਆਇਦੈਂਦਰੀ ਰਿਡੇਲ ਨੇ ਆਖਿਆ ਕਿ ਲੀਡਰਸ ਪੋਲੀਟੀਕਲ ਸਲੋਗਨਸ ਤੋਂ ਇਲਾਵਾ ਕਿੰਨੇ ਕੁ ਕਮਿਟਡ ਨੇ, ਇਹ ਜ਼ਰੂਰ ਦੇਖਿਆ ਜਾਏਗਾ। ਜੇਕਰ ਹੈਲਥ ਕੇਅਰ ਯੋਜਨਾਵਾਂ ਦੀ ਗੱਲ ਕੀਤੀ ਜਾਵੇ ਤਾਂ ਮੌਜੂਦਾ ਸੱਤਾਧਿਰ ਐਨਡੀਪੀ ਦੇ ਵੱਲੋਂ ਵਰਕਫੋਰਸ ਵਧਾਉਣ ਦੇ ਲਈ, ਭਾਵ ਕਿ ਹੈਲਥ ਕੇਅਰ ਵਰਕਰਸ ਦੀ ਜੋ ਘਾਟ ਹੈ, ਉਸ ਦੇ ਲਈ ਯੋਜਨਾਵਾਂ ਸਾਂਝੀਆਂ ਕੀਤੀਆਂ ਗਈਆਂ ਨੇ। ਐਨਡੀਪੀ ਡਾਕਟਰਾਂ ਅਤੇ ਨਰਸਾਂ ਨੂੰ ਜਲਦੀ ਪ੍ਰੋਵਿੰਸ਼ੀਅਲ ਲਾਇਸੈਂਸ ਪ੍ਰੋਵਾਈਡ ਕਰਵਾਉਣ ਦੀ ਗੱਲ ਆਖ ਰਹੀ ਹੈ, ਜਿਸ ਵਿੱਚ ਛੇ ਮਹੀਨਿਆਂ ਦੀ ਪ੍ਰੋਫੈਸ਼ਨਲ ਟ੍ਰੇਨਿੰਗ ਦੇ ਨਾਲ ਕੁਝ ਇਲਾਕਿਆਂ ਜਾਂ ਦੇਸ਼ ਤੋਂ ਬਾਹਰ ਆਏ ਡਾਕਟਰਾਂ ਨੂੰ ਜਲਦੀ ਹੈਲਥ ਕੇਅਰ ਸੈਕਟਰ ਵਿੱਚ ਲਿਆਂਦਾ ਜਾਵੇ, ਇਸ ਸੰਬੰਧੀ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। B C conservative ਵੱਲੋਂ ਪਬਲਿਕ ਅਤੇ ਨਾਨ ਗਵਰਨਮੈਂਟ ਫੈਸਿਲਿਟੀਜ਼ ਚੋਂ ਕੇਅਰ ਪ੍ਰੋਵਾਈਡ ਕਰਵਾਉਣ ਦੀ ਗੱਲ ਆਖੀ ਜਾ ਰਹੀ ਹੈ, ਜਿਸ ਵਿੱਚ ਉਹ ਵੇਟ ਟਾਈਮ ਘੱਟ ਕਰਨ ਦੀ ਗਰੰਟੀ ਦੇ ਰਹੇ ਨੇ। B C Greens ਵੱਲੋਂ ਤਰਾਨਵੇਂ ਕਮਿਊਨਿਟੀ ਹੈਲਥ ਕੇਅਰ ਸੈਂਟਰਸ ਦਾ ਨੈਟਵਰਕ ਪ੍ਰੋਵਿੰਸ ਭਰ ਦੇ ਵਿੱਚ ਸਥਾਪਿਤ ਕਰਨ ਦਾ ਵਾਅਦਾ ਕੀਤਾ ਜਾ ਰਿਹਾ ਹੈ। ਕਾਬਲੇ ਗੌਰ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈਲਥ ਕੇਅਰ ਕ੍ਰਾਈਸਿਸ ਪਿਛਲੇ ਸਮੇਂ ਦੌਰਾਨ ਵੱਡਾ ਮੁੱਦਾ ਬਣਿਆ ਰਿਹਾ। ਬੇਸ਼ੱਕ ਮੌਜੂਦਾ ਐਨਡੀਪੀ ਸਰਕਾਰ ਦੇ ਵੱਲੋਂ ਡਾਕਟਰਜ਼, ਖਾਸ ਕਰਕੇ ਫੈਮਿਲੀ ਫਿਜ਼ੀਸ਼ੀਅਨਸ ਦਾ ਪੇਮੈਂਟ ਮਾਡਲ ਵੀ ਬਦਲਿਆ ਗਿਆ, ਪਰ ਇਸ ਦੇ ਬਾਵਜੂਦ ਐਮਰਜੈਂਸੀ ਅਤੇ ਪ੍ਰਾਇਮਰੀ ਕੇਅਰਸ ਦੇ ਵਿੱਚ ਵੇਟ ਟਾਈਮ ਕਾਰਨ ਪ੍ਰੋਵਿੰਸ ਵਾਸੀ ਕਾਫੀ ਨਿਰਾਸ਼ ਨੇ ਤੇ ਡਾਕਟਰਸ ਦੇ ਵੱਲੋਂ ਵੀ ਇਸ ਸੰਬੰਧੀ ਗੱਲਬਾਤ ਪਬਲਿਕ ਦੇ ਵਿੱਚ ਕੀਤੀ ਗਈ ਹੈ ਕਿ ਸਟਾਫ ਦੀ ਘਾਟ ਦੇ ਕਾਰਨ ਉਹਨਾਂ ਨੂੰ ਸਹੀ ਕੰਡੀਸ਼ਨਾਂ ਦੇ ਵਿੱਚ ਕੰਮ ਕਰਨ ਦੇ ਮੌਕੇ ਨਹੀਂ ਮਿਲ ਰਹੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।